ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Khiwa chahal ਤੇ ਅੱਜ ਆਪਾਂ ਕਰ ਰਹੇ ਹਾਂਗੇ ਫਿਲਮ ਦੀ ਸ਼ੂਟਿੰਗ ਜੋ ਕਿ ਬਹੁਤ ਬਹੁਤ ਹੀ ਜਲਦ ਤੁਹਾਡੇ ਸਾਹਮਣੇ ਆਊਗੀ। ਹਜੇ ਸੈੱਟ ਰੈਡੀ ਹੈਗਾ ਤੇ ਕੁਝ ਰਾਤ ਦੇ ਸੀਨ ਨੇਗੇ।
ਫਿਲਮ ਦੀ ਸ਼ੂਟਿੰਗ ਸਟਾਰਟ ਕਰਨ ਵੇਲੇ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਨਾਂ 'ਤੇ ਕੀਤੀ ਅਸੀਂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਅਰਦਾਸ, ਤਾਂ ਕਿ ਸਾਡੀ ਫਿਲਮ ਸਫਲ ਹੋ ਸਕੇ। ਅਤੇ ਸਾਡੇ ਵੱਡੇ ਬਾਈ ਬਾਈ ਸਾਰੇ ਜੋ ਕਿ ਸਤਿਕਾਰਯੋਗ ਨੇਗੇ ਅਤੇ ਬਹੁਤ ਵਧੀਆ ਰਿਸਪੋਂਸ ਮਿਲਿਆ। ਜਲਦੀ ਤੁਹਾਡੇ ਸਾਹਮਣੇ ਜਿਹੜੀ ਮੂਵੀ ਲੈ ਕੇ ਆਵਾਂਗੇ ਜੀ। ਅਤੇ ਉਹ ਤੋਂ ਬਾਅਦ ਅਸੀਂ ਟੇਕਿਆ ਮੱਥਾ ਅਤੇ ਫਿਲਮ ਦੇ ਕੱਢੇ ਕੁਛ ਸੀਨ।
ਮਾਈਕ ਬਾਈ ਨੂੰ ਫੜਾ ਦੇ ਸੀਗਾ ਐਨਕ ਵਾਲੇ ਨੂੰ। ਲਗਭਗ ਸਾਰੇ ਬੰਦੇ ਰੈਡੀ ਨੇਗੇ।
ਬਾਈ ਦੂਸਰਾ ਸਪੋਰਟ ਬਾਈ ਕਿੱਥੇ ਆ? ਇੱਕ ਬਾਈ ਮੇਰੇ ਕੋਲ ਦੇ ਦਿਓ ਬਾਈ, ਇਹਨਾਂ ਨਾਲ ਜਾਈਏ ਆਪਾਂ। ਜਲਦੀ ਲੈ ਜਾ ਬਾਈ। ਤੇ ਦੂਸਰਾ ਬੰਦਾ ਤੁਹਾਡਾ ਹੋਰ।
ਆਪਣੇ ਵਿੱਕੀ ਹੀਰੋ ਜੀ।
ਗਰੀਬ ਬੰਦੇ।
ਨਹੀਂ।
ਅੱਜ ਬਾਈ ਤੋਂ ਹੌਟਸਪੋਟ ਲੈ ਲਿਆ, ਮੈਨੂੰ ਪੁੱਛਿਆ ਕੀ ਨਾਂ ਤੇਰਾ, ਕਹਿੰਦਾ ਗਰੀਬ ਬੰਦੇ।
ਨਹੀਂ, ਗਰੀਬਾਂ ਲਈ, ਗਰੀਬਾਂ ਲਈ।
Set, ready, rolling, camera, action.
ਕੰਮ ਪੂਰਾ ਮਰਮਾ ਚੱਲ ਰਿਹਾ ਆ। ਸਾਡੇ ਕਿ ਕੀ ਉਹ ਆਪਣਾ ਉਹ ਵਿਆਹ ਵਾਲਾ ਮੁੰਡਾ ਸੱਚ ਨਾ, ਵਿਆਹ ਵਾਲਾ ਮੁੰਡਾ ਹੈਂ
ਹਾਂਜੀ,
Done.
ਪੱਕਾ ਕਹਿੰਦੀ ਨਹੀਂ ਇਕੱਲੇ ਦੀਪ ਖੀਵਾ
ਕਹਿੰਦੇ ਨੇ। ਪਤਾ ਕੋਈ ਨਹੀਂ, ਭਾਨੀ ਮਾਰਾਂ ਦਾ ਭਾਨੀ ਮਾਰ ਦੇਣਾ।
ਆਪਣੇ ਮਿੰਟ ਦਾ ਖਾਸ ਮੂਹਰਾ ਨਾਲੇ।
ਖੀਵਾ ਖੁਰਦ ਮਸ਼ਹੂਰ ਹੈ ਇਸ ਕੰਮ 'ਚ, ਜਗਸੀਰ ਤਾਂ ਖਾਸ ਕਰਕੇ।
ਹਾਂ, ਪਹਿਲਾਂ ਬਾਹਲੇ ਤੜਾ ਦੇ ਨਾ ਜੋੜੀ ਹੋਣਗੇ ਘਰ ਲੋਕਾਂ ਦੇ, ਤੜਾਈ ਨਹੀਂ ਹੈਗੇ। ਆ ਆਪਣੇ ਇਹਨਾਂ ਨੂੰ ਤਾਂ ਮੈਂ ਜਾਣਦਾ ਨਹੀਂ ਵੈਸੇ। ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ
ਮੈਂ ਘਰੇ ਬੋਲਿਆ।
ਕਰੇ ਬੋਲਿਆ
ਜੇਬ 'ਚ ਦੇਖ ਲੈ, ਮੈਨੂੰ ਲੱਗਦਾ
ਤੇ ਕੀ ਹੈ ਨਹੀਂ।
ਨਾ, ਹੈ ਨਹੀਂ।
ਸੱਚੀ।
ਮੁੱਚੀ।
ਉਹ ਆ ਗਏ। ਆਹ ਆਪਣੇ ਸਾਡੇ ਵੱਡੇ ਵੀਰ, ਨਾਂ ਪਤਾ ਨਹੀਂ ਉਹ ਤਾਂ ਸਾਨੂੰ ਪਤਾ ਨਹੀਂ ਕੀ ਹੈ ਨਾ ਬਾਈ, ਇਹ ਘਰੇ ਭੁੱਲਿਆ ਜੀ।
ਨਾ, ਮੈਂ ਘਰੇ ਭੁੱਲਿਆ ਬਈ।
ਚੱਲ ਫਿਰ ਵੀ ਜੇ ਪਛਾਣਨਾ ਹੋਇਆ ਇਹਨਾਂ ਨੂੰ ਚਿਹਰੇ ਤੇ ਪਛਾਣ ਲਿਓ ਨਾ।
ਹਾਂ, ਪੁੱਛ ਲਿਆ ਬਈ, ਪੁੱਛ ਲਿਆ, ਕਿਹਨੂੰ ਮਰਜ਼ੀ ਪੁੱਛ ਲਿਓ।
ਹਾਂ, ਬਾਕੀ ਨੂੰ ਸਾਰੇ ਜਾਣਦੇ ਨੇਗੇ।
ਬਈ ਪਰਾਂ ਫੋਟੋ ਖਰਾਬ ਕਰੀ ਜਾਣਾ।
ਇਹ ਵਿਆਹ ਵਾਲਾ ਮੁੰਡਾ ਹੈਗਾ ਜੀ।
ਨਾ ਕੇ
ਬਾਕੀ
ਹਾਂ।
ਮੁਸਕ ਤਾਂ ਹਜੇ ਵੀ ਨਹੀਂ ਗਿਆ।
ਤਾਂ ਹੀ ਤਾਂ ਮੁਸ਼ਕ ਆਈ ਜਾਂਦੇ।
ਮਹੀਨਾ ਹੋ ਗਿਆ ਅੱਜ ਨਾ ਤਾਂ।
ਪਰ ਲਾ ਬਾਈ, ਕਮਰਾ ਹੈ ਨਹੀਂ ਮੇਰੇ ਕੋਲ, ਲਾਈਟ ਗਈ।
ਹਾਂ,
ਬਾਕੀ ਸਾਡੇ ਕੱਟ ਪਾਪਾ ਨਹੀਂ, ਕੱਟ ਪਾਪਾ, ਕਟੱਪਾ, ਕੱਟ ਪਾਪਾ ਇਹਨਾਂ ਸਾਰੇ।
ਮਹੀਨੇ ਮਹੀਨੇ ਟੱਪੇ ਨੇ, ਮੇਰੇ ਤਾਂ 29 ਮਹੀਨੇ ਮੁੜ ਹੋਣ ਲੱਗੇ ਨੇ। ਕੱਟ। ਨਾ, ਮੈਨੂੰ ਤਾਂ ਅੱਜ ਮੈਂ ਤੂੰ ਲਿਆਇਆ।
ਅਸੀਂ ਚੱਲੇ ਹੁਣ ਸ਼ੂਟਿੰਗ ਵਾਲੀ ਜਗ੍ਹਾ ਤੇ। ਸਾਡਾ ਵਲੌਗ ਸ਼ੁਰੂ ਤੋਂ ਚੱਲ ਰਿਹਾ ਤੜਕੇ ਤੋਂ ਪਾਣੀ।
ਹਾਂ।
ਹੁਣ ਸਾਡਾ ਰੋਲ ਹੈਗਾ ਸੱਜਣੇ ਬਰਾਤੀਆਂ ਦਾ। ਮੈਂ ਇਹਨੂੰ ਮੂਹਰੇ ਕਰਨ ਲੱਗਾ ਸੀ, ਇਹ 'ਚ ਕਿਹੜਾ ਫੋਨ ਆ ਗਿਆ। ਆ ਰਹੀ ਹੈ। ਆਹ ਅਸੀਂ ਪਹੁੰਚਣ ਵਾਲੇ ਹੈਗੇ, ਪਹੁੰਚ ਗਏ। ਦੇਖੀ ਬਸ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਆਹ ਬਰਾਤ ਪੂਰੀ ਐ ਬਣੂਗੀ ਹਨਾ।
ਕੋਈ ਫਿਰ ਹੈਪੀ ਬਾਹਰੇ ਕਢਾਈਏ, ਬਾਹਰ ਕੱਢੋ ਯਾਰ, ਬਾਹਰ।
ਲਾਈਟਿੰਗ ਵਧੀਆ ਬਣੂ, ਬਾਹਰੇ ਕੱਢ।
ਡੀਓਪੀ
ਡੀਓਪੀ ਤਾਂ ਪਿੱਛੇ ਹੋਣਾ।
ਓਏ ਚੱਪਰ ਬਾਹਰੇ ਕਢਾਈਏ।
ਐਦੂ ਮਾਰੋ ਕਦੇ ਬਾਜੀ ਉਰੋਂ ਦੇਖ ਕੇ ਨਾ ਨਾਲ ਦੇ ਕਦੇ ਬਾਜੀ ਫੋਨ ਆਈ ਜਾਂਦੇ ਨੇ।
ਮੈਂ ਮੂੰਗੀ ਬਣਾਉਣਾ।
ਵੀਰੇ
ਤੈਨੂੰ ਵੀ ਕਿਹਾ
ਕਿਤੇ ਫੜੋ
ਮੈਂ ਵੀ ਉਹਨੂੰ ਇਹ ਨਾ ਬਣਾਉ।
ਇਹਦੇ ਵਿੱਚ ਫੋਨ ਆ ਜੀ।
ਪੈਸੇ ਦੇ ਨਹੀਂ ਸ਼ੇਰਵਾਨੀ ਦੇ ਓਏ, ਭੈਣਾਂ ਬੰਦੀ ਹੁੰਦੀ ਪੈਸੇ ਦੇ
ਹਾਂ, ਸ਼ੇਰੇ ਵਾਲੀ ਦੇ ਪੈਸੇ ਲਾਵਾਂਗੇ।
ਇੱਕ ਰਾਤ ਬਿਨਾ ਪੈ ਗਿਆ।
ਮਾੜਾ ਜਾਨ ਪਿੱਛੇ ਨੂੰ ਹੋ ਜਾ, ਮੇਰੇ ਕੋਲ ਪੂਰੀ ਪ੍ਰੋਪਰ ਬਲੌਗ ਬਣਨਾ ਚਾਹੀਦਾ।
ਜੰਨ ਚ ਆਇਆ।
ਹੈਂ ਪਤਾ ਲੱਗੇ
ਅੰਕਲ ਕੋਲ ਤਾਂ ਹੋਊ ਦੇਸੀ ਹਨਾ।
ਇਹਦੇ ਵਿੱਚ ਉਹ ਹੈਗਾ ਕੁਛ।
ਨਾ, ਆਪਾਂ ਤਾਂ ਪੀਂਦੇ ਨਹੀਂ
ਪੱਗ ਪੈਨ ਤਾਂ ਮੰਗਾ ਲੈ
ਦੀਪ
ਬਾਹਲਾ ਤੇ।
ਦੀਪ, ਬਸੂਏ ਦਾ ਪੱਗ ਪੈਨ
ਬਸੂਏ ਲੈ ਕੇ ਦੇ ਬਾਈ, ਇਹਨੂੰ ਕਢਾਉਂਦੇ ਨੇ।
ਉਹ ਆਈਂ
ਹਾਂ, ਇਹਦੇ ਕੋਲ ਓਏ
ਬਸ ਐਂ ਕਰਦਾ ਕੰਮ, ਬਸ ਕਰਦਾ ਫਿਰ ਤਾਂ ਖੜ ਜਾ।
ਨੂੰ ਲਪੇਟ ਕੇ ਐ ਮੋੜ ਕੇ ਐ ਬੰਨ ਦੇ।
ਬਾਈ ਕਹਿੰਦਾ ਜੇ ਦੇਸੀ ਦੀ ਬੋਤਲ ਪੀਣੀ ਪੀਣੀ ਹੈ ਨਹੀਂ ਕੋਈ ਹੋਰ ਕਿਸੇ ਕੋਲ ਪੈਗ ਲਵਾ ਦੇ।
ਇਹ ਐਂ ਇਕੱਠਾ ਕਰਨਾ ਬੜਾ ਜਿਹਾ, ਇੰਨਾ ਵੀ ਧਿਆਨ ਰੱਖਣਾ ਸਾਡੇ
ਜੰਟੀ ਤੋਂ ਪਤਾ ਲੈ
ਪਰ ਲਿਆ ਫਿਰ
ਪਤਾ ਕਰ ਇਸੀ ਖੜਾ ਹੈ, ਬੋਚ ਕੇ ਲਿਆ ਉਰੇ।
ਸਿਆਣੇ ਹੋ ਬੰਦੇ ਤੁਸੀਂ, ਬਹੁਤ ਬਹੁਤ ਹੀ ਸਿਆਣੇ। ਬਸ ਠੀਕ ਹੈ, ਕੋਈ ਕਾਨ ਨੂੰ ਨਾ ਵੱਡਾ ਕਰਦਾ ਠੀਕ ਹੈ, ਜਿੱਥੇ ਚਾਰ ਸਾਲ ਬਣੀ ਤੇ ਕਹਾ ਤੂੰ ਤਾਂ ਨਾ ਹੋਏਗਾ।
ਤਾਂ ਵੱਡੀ ਹੈ।
ਬਲੌਗ ਬਣੀ ਜਾਂਦਾ ਮੇਰਾ, ਕਿਤੇ ਹੋਰ ਕੁਝ ਕਰਦੇ
ਬਹੁਤ ਨਹੀਂ ਹੋ ਗਏ, ਲਿਆਵਾਂਗੇ।
ਹੋਰ ਸੱਦ ਲਾਂਗੇ।
ਆਏ ਕਰਦੇ ਨੇ ਘੋੜੇ ਵਾਂਗੂ ਵਿਚਾਲੇ।
ਆਹੋ।
ਕਾਹਨੂੰ ਯਾਰ,
ਕਰਦੀ ਨਹੀਂ।
ਮੈਨੂੰ ਇਹਦਾ ਅਧੂਰੇ ਕੰਮ ਕਰਦੇ ਨੇ ਯਾਰ।
ਵਿਆਹ ਕਿਹੜਾ ਪੂਰਾ ਕਰ ਰਹੇ ਹਾਂ? ਕਹਿੰਦੇ ਅਧੂਰੇ ਕੰਮ ਕਰਦੇ ਨੇ, ਵਿਆਹ ਕਿਹੜਾ ਪੂਰਾ ਕਰ ਰਹੇ ਹਾਂ, ਉਹ ਵੀ ਅੱਧੀ ਕਰ ਰਹੇ ਹਾਂ।
ਦਿਖਾਉਂਦੇ ਨਹੀਂ ਓਏ।
ਠੀਕ ਹੈ, ਇੰਨਾ ਕੁ ਦੇਖੀ
ਬਹੁਤ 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 13 ਨਾ 60 ਨਾ ਦੇ, 13 ਤਾਂ ਚੱਲ ਦੇ ਦੇ।
ਵੈਸੇ ਹੀ ਪਿਆ, ਵੈਸੇ ਹੀ ਪਿਆ। ਆਹ ਸਾਂਭ ਲਾ ਬਸ ਸਿਸਟਮ।
ਦੋ ਲੜੀਆਂ ਹੋਰ।
ਕੋਈ ਨਹੀਂ, ਕੋਈ ਨਹੀਂ, ਫੇਰ ਇਹ ਤਾਂ ਹਜੇ ਸੈਟਿੰਗ ਕਰਨੀ ਹੈ।
ਛੱਡ ਦੇ ਯਾਰ, ਇੱਕ ਛੱਡ ਦੇ। ਇਹਦਾ ਕਰਾਂਗੇ ਬਾਅਦ ਚ, ਕਿਤੇ ਕਿਤੇ ਹੁਣ ਵੈਸੇ ਕਰਿਆ
ਬੰਡੂਆ ਕਰਿਆ ਇਹ।
ਇਹਦਾ ਕਿਹੜਾ ਬਿਠਾਇਆ ਦਿਖਾਇਆ ਇਹ।
ਹੁਣ ਅਸੀਂ ਥੋੜਾ ਜਿਹਾ
ਗੁੱਸਾ
ਸੈੱਟ ਹੋ ਗਏ ਹੈਨਾ,
ਕਰੀ ਸਾਹਮਣੇ ਉਧਰੋਂ ਹੋ ਕੇ।
ਆ ਹੋ ਜੂ, ਆ ਵੀ ਬੋਲ ਦੂ।
ਥੋੜਾ ਜਿਹਾ ਸੈੱਟ ਹੋ ਗਏ।
ਸੱਟ ਹਾਂ। ਮੁੱਸ ਮੁੱਸ ਲੋਟੇ ਮੁੱਸ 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 ਲੋਟੇ ਮੁੱਸ।
ਹਾਂ, ਮੁੱਛ ਠੀਕ ਹੈ ਤੇਰੀ, ਦੇਖ ਜਾਂ ਦੇਖ ਮੁੱਛੀ ਦਿਖਾ ਦੇ ਮਾਰ ਕੇ।
ਇੱਕ ਮਿੰਟ ਖੜਿਆ
ਮੁੰਡਾ ਅਸੀਂ ਤਿਆਰ ਕਰਤਾ, ਸਿਰੇ ਸੁਰੇ ਲਾ ਦੇ ਮਾਰ ਕੇ ਦੇ, ਹਨਾ ਬਾਈ? ਕੋਈ ਐਡਵਾਈਸ ਦੇਣੀ ਹੈ? ਵਿਆਹ ਦੂਜਾ ਕਿ ਤੀਜਾ?
ਨਾ, ਮੈਂ ਦੋਵਾਂ ਨੇ ਡਾਇਲੋਗ ਸੁਣ ਲਾ।
ਸਾਰੇ ਜਾਣਦੇ ਹੋ ਸਾਡੇ, ਜੇ ਕਿਸੇ ਨੂੰ ਪਛਾਣ ਨਾ ਆਈ ਹੋਵੇ ਸਾਡੇ ਪਿੰਡ ਦਾ ਹਰਕਿੰਦਰ ਡਾਕਟਰ ਆਇਆ ਨਾ।
ਇਹ ਤਾਂ ਇਹ ਨਹੀਂ ਪਤਾ ਅੱਧੇ ਘੰਟੇ ਨੂੰ ਇੱਕ ਹੋਰ ਹੋ ਜੇ।
ਆ ਕੁਰਬਾਨ ਫੜਦਾ ਕੰਦਰ ਬਾਪੂ ਤੋਂ। ਵਾਹਿਗੁਰੂ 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 ਵਾਹਿਗੁਰੂ। ਸਾਡੇ ਸਤਿਕਾਰਯੋਗ ਬਾਈ ਕੰਮੀ ਸਿੰਘ, ਵਧੀਆ ਸੈੱਟ ਹੈ ਜੀ।
ਕਿਤੇ ਪਾਵੇ ਨਾਲ ਹੀ ਨਾ ਬੰਨ ਕੇ ਰੱਖ ਲੈ ਤੈਨੂੰ।
ਬੰਦੇ ਵੈਸੇ ਕਿਸਾਨ ਯੂਨੀਅਨ ਵਾਲਿਆਂ ਨੇ ਕਿ ਹਨਾ ਬਾਈ?
ਹਾਂ ਜੀ ਹਾਂ।
ਕੌਣ ਇਹ ਆਪਣਾ ਬਾਈ ਭਿੰਦਾ ਟੋਕਰਾ ਡੀਬੀ ਵਾਲਾ। ਕਿਰਦਾਰ ਦੇਖੋ ਅੱਜ ਇਹਨਾਂ ਦਾ ਕਿੰਨਾ ਸੋਹਣਾ ਕਿਰਦਾਰ ਆਇਆ ਹੈਗਾ।
ਪੱਗ ਵੀ ਟੋਕਰੇ ਵਰਗੀ ਬੰਨੀ ਇਹਨੇ।
ਨਹੀਂ, ਇੱਕ ਹੋਰ ਵੀ ਹੈ।
ਟੋਕ
ਆਹ ਟੋਕਰਾ ਇੱਕ ਵੱਡਾ ਟੋਕਰਾ ਤੇਰੀ ਵਰਦਾ।
ਇਹ ਬੰਦੇ ਇਹ ਜਿਹੜੇ ਇਹ ਕਾਰਾਂ 'ਚ, ਬੱਸਾਂ 'ਚ, ਟਰੱਕਾਂ 'ਚ, ਟਰੈਕਟਰਾਂ ਤੇ ਗਾਉਣ ਪਾਣੀ ਇਹਨਾਂ ਤੋਂ ਹੀ ਚੱਲਦਾ ਹੈ।
ਹਾਂ
ਕਿਉਂ ਪਤਾ ਕਿਉਂ?
ਉਹ ਦੜੂੰ ਦਰਾਂ ਚ ਲਾਉਂਦੇ ਨੇ ਇਹ।
ਆਹ ਉਹ ਦੜੂੰ ਦੜਾਈ ਵਾਲੋਂ ਲਾਉਂਦੇ ਇਹ ਡੱਬੇ ਜਿਹੇ ਨਾਲ ਡੈਕ 'ਚ।
ਹੈਂ
ਡਿੱਕ ਲਾਉਂਦੇ ਨੇ ਡਿੱਕ।
ਇਹਨਾਂ ਨੂੰ ਜਾਣਦੇ ਹੋ? ਇਹ ਸਾਨੂੰ ਨੀ ਫਿਲਮਾਂ 'ਚ ਲੈ ਕੇ ਜਾਂਦੇ ਤੇ ਆਪ ਤਾਂ ਕਰਦੀ ਆ।
ਕੀ ਫਿਲਮਾਂ। ਰੌਣਕ ਮੇਲਾ ਪੂਰਾ ਲੱਗਿਆ ਪਿਆ। ਇੱਧਰ ਸਾਡੇ SDM ਸਾਹਿਬ ਬੈਠੇ ਨੇ ਕਿ ਪਟਵਾਰੀ ਸਾਹਿਬ?
ਪਟਵਾਰੀ।
ਪਟਵਾਰੀ
ਇੰਗਲਿਸ਼ ਦੇ ਆ ਬਣਾ ਪੰਜਾਬੀ।
ਹੋਰ ਹੁਣ ਇਹ ਜੇ ਮੈਂ ਤਾਂ ਕਿਹੜੇ ਵੇਲੇ ਨਾ ਕਰ ਲੋ ਗੱਲ, ਕੋਈ ਪ੍ਰਾਈਵੇਟ ਗੱਲ ਵੀ ਨਹੀਂ ਕਰਨ ਦੇ। ਨਾਲ ਦੀ ਨਾਲ ਇਹ ਸਿੰਘ ਜੇ ਲੈ ਕੇ ਉਹਦੀ ਆ ਜਾਂਦੇ ਨੇ ਕੈਮਰੇ ਵਾਲੇ। ਚੱਲ ਬਾਈ ਨਾ ਰਹਿਣ ਦੇ, ਆ ਨਾ ਕਰ ਆ ਬਾਈ ਕੈਮਰੇ ਦੇ ਪਾਸੇ ਕਰ।
ਬਾ ਮੈਂ ਲੈ ਜਾਣਾ ਬਾਈ, ਲੈ ਕੇ ਲੈ ਕੇ ਲੈ ਕੇ ਮੈਂ ਇੱਧਰ ਹੀ ਲੈ ਕੇ।
ਫਿਰ ਭਰ ਲਿਆ ਬੋਤਲ।
ਇਹ ਸਾਡੇ ਕੱਟ ਪਾਪਾ। ਆਜੋ ਮਹਾਰਾਜ, ਆਜੋ ਜੀ, ਆਜੋ ਆਜੋ। ਆਹਾ ਹਾ ਹਾ।
ਮੇਰੀ ਗੱਲ ਧਿਆਨ ਨਾਲ ਸੁਣੋ ਸਾਰੇ ਜਾਣੇ ਨਾ, ਮੇਰੀ ਗੱਲ
ਹਾਂਜੀ, ਬਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। Okay, bye bye, tata.
ਦਾਰੂ ਦੀ ਬੋਤਲ।
ਹੈਂ?
ਕਾਲੇ ਕੱਪੜੇ ਪਾ ਰੱਖੇ ਨੇ।
ਇਹ ਕੌਣ ਆ ਬੰਦਾ, ਕੌਣ ਆ?
ਆ ਬੰਦਾ ਪਛਾਣੋ ਬਾਈ, ਇੱਕ ਤਾਂ ਕਾਲੇ ਕੱਪੜੇ ਪਾ ਰੱਖੇ ਨੇ।
ਨਾ ਨਾ ਤਾਂ ਬੋਲਦੇ ਮਾੜਾ ਜਿਹਾ।
ਅੱਗੇ ਕਾਲੇ ਕੱਛਾਂ ਵਾਲੇ ਆਉਂਦੇ, ਹੁਣ ਤਾਂ ਕਾਲੇ ਕੱਪੜਿਆਂ ਵਾਲੇ ਆਉਣ ਲੱਗ ਗਏ।
ਨਾ ਨਾ ਕੌਣ ਆ? ਕੱਟਪਾ
ਕੱਟ ਪਾ।
ਕਟੱਪਾ ਕਟੱਪਾ। ਵਿਆਹ ਵਾਲਾ ਮੁੰਡਾ।
ਮੋਬਾਈਲ ਨਾ ਕੱਢ ਲਿਓ।